Triangle math classes ਤੇ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਦੋ ਘਾਤੀ ਸਮੀਕਰਨ ਦੀ Exercise 4.2 ਆਪਾਂ ਹੱਲ ਕਰਨ ਜਾ ਰਹੇ ਹਾਂ। ਤਾਂ ਇਸ ਤੋਂ ਪਹਿਲਾਂ ਇਸ ਟੌਪਿਕ ਬਾਰੇ ਜੋ ਬੇਸਿਕ ਜਾਣਕਾਰੀ ਹੈ, ਦੋ ਘਾਤੀ ਸਮੀਕਰਨ ਦੀ ਆਪਣੇ ਕੋਲ ax ਦੀ 2 ਜੋੜ bx ਜੋੜ c ਬਰਾਬਰ 0, ਜਿਹਦੇ ਵਿੱਚ x ਦੀ ਪਾਵਰ ਵੱਡੀ ਤੋਂ ਵੱਡੀ ਪਾਵਰ 2 ਹੈ, ਉਹਨੂੰ ਆਪਾਂ ਕਹਿੰਦੇ ਹਾਂ ਦੋ ਘਾਤੀ ਸਮੀਕਰਨ। ਤਾਂ ਇਸ ਦੇ ਵਿੱਚ ਤੁਸੀਂ a, b ਔਰ c ਲੈ ਲੈਣੇ ਹੈਗੇ। ਜੋ x ਦੀ 2 ਦਾ ਗੁਣਾਂਕ ਹੈ ਉਹ a ਹੋਊਗਾ, ਜੋ x ਦਾ ਗੁਣਾਂਕ ਹੈ ਉਹ b ਹੋਊਗਾ, ਤੇ ਜਿਹਦੇ ਨਾਲ x ਨਹੀਂ ਲੱਗੀ ਉਹਨੂੰ ਆਪਾਂ ਕਹਿੰਦੇ ਹਾਂ ਕਨਸਟੈਂਟ ਟਰਮ, ਉਹ ਕੀ ਹੋਊਗਾ? C ਹੋਊਗਾ। ਤਾਂ ਤੁਸੀਂ a ਤੇ c ਨੂੰ ਗੁਣਾ ਕਰ ਲੈਣਾ, ਤਾਂ ਤੁਹਾਡੇ ਕੋਲੇ ਜੋ ਵੀ ਨੰਬਰ ਆਊਗਾ a ਤੇ c ਨੂੰ ਗੁਣਾ ਕਰਕੇ ਉਸ ਦੇ ਤੁਸੀਂ ਬਣਾਉਣੇ ਆ ਫੈਕਟਰ। ਦੋ ਫੈਕਟਰ ਐਵੇਂ ਦੇ ਹੋਣੇ ਚਾਹੀਦੇ ਹੈਗੇ ਕਿ ਗੁਣਾ ਕਰੇ ਤੋਂ AC ਆਵੇ ਤੇ ਉਹਨੂੰ ਐਡ ਕਰੇ ਤੋਂ ਆਪਣੇ ਕੋਲੇ ਕੀ ਆਵੇ? B ਆਉਣਾ ਚਾਹੀਦਾ ਗਾ। ਤਾਂ ਇਸ ਤਰੀਕੇ ਇਸ ਮੈਥਡ ਨਾਲ ਇਹ ਹੱਲ ਹੋਣੇ ਆ। ਆਪਾਂ ਇਸ ਦੇ ਇੱਕ ਸਵਾਲ ਹੱਲ ਕਰਦੇ ਹਾਂ ਕੁਛ ਇਹਦੇ, ਤਾਂ ਫਿਰ ਤੁਹਾਡੀ ਪ੍ਰੈਕਟਿਸ ਦੇ ਨਾਲ ਤੁਹਾਨੂੰ ਇਹ ਸਮਝ ਆਊਗਾ। ਜਿਵੇਂ ਕਿ ਪਹਿਲਾ ਸਵਾਲ ਹੈ ਆਪਣੇ ਕੋਲ ਹੈ x ਦੀ 2 ਘਟਾਓ 3x ਘਟਾਓ 10 ਬਰਾਬਰ 0। ਪਹਿਲਾਂ ਤਾਂ a b c ਕਿਵੇਂ ਲੈਣੇ ਆ ਉਹ ਧਿਆਨ ਦਿਓ। ਇੱਥੇ x ਦੀ 2 ਦਾ ਗੁਣਾਂਕ ਜੇ ਨਹੀਂ ਹੈ ਤਾਂ ਉੱਥੇ 1 ਹੁੰਦਾ ਗਾ। ਕਿਤੇ ਵੀ x ਦੇ ਨਾਲ ਜੇ ਕੁਛ ਨਹੀਂ ਲੱਗਿਆ ਹੋਇਆ ਤਾਂ ਮਤਲਬ ਉਹਦੇ ਅੱਗੇ ਕੀ ਹੈਗਾ? 1 ਹੈਗਾ, ਅੰਡਰਸਟੂਡ ਹੈ। ਤਾਂ a ਆਪਣੇ ਕੋਲੇ 1 ਹੋ ਗਿਆ, b ਘਟਾਓ 3 ਹੋ ਗਿਆ ਤੇ c ਆਪਣੇ ਕੋਲੇ ਘਟਾਓ 10 ਹੋ ਗਿਆ। ਤਾਂ a ਤੇ c ਨੂੰ ਗੁਣਾ ਕਰੋ। A ਤੇ c ਨੂੰ ਗੁਣਾ ਕਰਾਂਗੇ, 1 ਗੁਣਾ ਘਟਾਓ 10, ਆਪਣੇ ਕੋਲ ਕੀ ਆ ਗਿਆ? ਘਟਾਓ 10। ਹੁਣ ਤੁਸੀਂ 10 ਦੇ ਫੈਕਟਰ ਬਣਾਉਣੇ ਹੈਗੇ, ਦੋ ਗੁਣਨਖੰਡ ਲੈਣੇ ਹੈਗੇ, ਜਿਹਨੂੰ ਗੁਣਾ ਕਰੇ ਤੋਂ ਕੀ ਆਵੇ ਆਪਣੇ ਕੋਲੇ? AC means ਘਟਾਓ 10 ਆਵੇ, ਤੇ ਜੋੜ ਕਰੇ ਤੋਂ ਕੀ ਆਵੇ ਆਪਣੇ ਕੋਲੇ? B means ਘਟਾਓ 3 ਆਵੇ। ਜਿਵੇਂ ਹੁਣ ਇੱਥੇ ਆ ਗਿਆ ਆਪਣੇ ਕੋਲੇ 10 ਦੇ 5 ਤੇ 2 ਆ ਗਏ, ਬਟਾ ਗੁਣਾ ਕਰੇ ਤੋਂ 10 ਤਾਂ ਆਉਂਦਾ ਗਾ ਤੇ ਜੋੜ ਕਰੇ ਤੋਂ ਘਟਾਓ 3 ਚਾਹੀਦਾ ਆਪਾਂ ਨੂੰ। ਆਪਾਂ ਨੂੰ ਇੱਧਰ ਗੁਣਾ ਕਰੇ ਤੋਂ ਘਟਾਓ 10 ਚਾਹੀਦਾ, ਤਾਂ ਆਪਾਂ ਕੀ ਲਿਖਾਂਗੇ? ਘਟਾਓ 5 ਜੋੜ 2। ਵੈਸੇ ਇਹਨੂੰ 5 ਤੁਹਾਨੂੰ ਪਤਾ ਲੱਗ ਗਿਆ ਵੀ 2 ਨੰਬਰ ਨੂੰ ਗੁਣਾ ਕਰਕੇ ਕੀ ਆਉਂਦਾ ਆਪਣੇ ਕੋਲ? 10 ਆਉਂਦਾ ਗਾ। ਤਾਂ ਤੁਸੀਂ ਉਹ ਨੰਬਰ ਤੁਹਾਡੇ ਕੋਲੇ 5 ਤੇ 2 ਹੈ, ਇਹਨੂੰ ਲਿਖਣ ਦੇ ਸਿਰਫ 4 ਤਰੀਕੇ ਹੁੰਦੇ ਆ। ਜੋੜ ਦੇ 5 ਤੇ ਜੋੜ ਦੇ 2, ਘਟਾਓ ਦੇ 5 ਤੇ ਘਟਾਓ ਦੇ 2, ਘਟਾਓ ਦੇ 5 ਜੋੜ 2, ਜੋੜ ਦੇ 5 ਤੇ ਘਟਾਓ ਦੇ 2। ਤੁਸੀਂ ਇੱਥੇ ਦੇਖ ਲਓ ਵੀ ਤੁਹਾਡੇ ਕੋਲ ਘਟਾਓ 3 ਕਿੱਥੇ ਬਣ ਰਿਹਾ। ਇੱਥੇ ਤੁਹਾਡੇ ਕੋਲ 7 ਬਣ ਰਿਹਾ ਹੈਗਾ, ਇਸ ਕਰਕੇ ਇਹ ਵੀ ਨਹੀਂ ਲਿਆ ਜਾ ਸਕਦਾ। ਇੱਥੇ -7 ਬਣ ਰਿਹਾ, ਇਹ ਵੀ ਨਹੀਂ ਲਿਆ ਜਾ ਸਕਦਾ। ਇੱਥੇ -3 ਬਣਦਾ, ਇਹ ਸਹੀ ਹੈ। ਇੱਥੇ ਤੁਹਾਡੇ ਕੋਲ 3 ਬਣਦਾ, ਇਹ ਵੀ ਗਲਤ ਹੈ। ਤਾਂ ਫਿਰ ਤੁਹਾਡੇ ਕੋਲ ਇੱਕੋ ਤਰੀਕਾ ਰਹੇਗਾ, -5 ਜੋੜ ਦੇ 2। ਤਾਂ ਤੁਸੀਂ ਇਹਨੂੰ ਲਿਖੋਗੇ ਹੁਣ x ਦੀ 2 ਘਟਾਓ 3x ਘਟਾਓ 10 ਬਰਾਬਰ 0 ਨੂੰ x ਦੀ 2 ਘਟਾਓ ਦੇ 5x ਜੋੜ ਦੇ 2x ਘਟਾਓ 10 ਬਰਾਬਰ 0। ਇੱਥੋਂ ਦੇਖੋ ਕਾਮਨ ਕੀ ਆ ਰਿਹਾ ਤੁਹਾਡੇ ਕੋਲ, ਜੋ ਸਾਂਝਾ ਗਾ x ਸਾਂਝਾ ਗਾ, ਇੱਥੇ 2x ਹੈਗੇ, 1x ਸਾਂਝਾ ਆ ਗਿਆ, ਇੱਥੇ 1 ਰਹਿ ਗਿਆ, ਇੱਥੋਂ x ਸਾਂਝਾ ਗਿਆ, ਇੱਥੇ ਕੀ ਰਹਿ ਗਿਆ 5 ਜੋੜ ਜੋ ਇੱਥੇ ਹੈਗਾ ਉਹੀ ਤੁਹਾਡੇ ਕੋਲ ਇੱਥੇ ਬਣਨਾ ਚਾਹੀਦਾ ਹੈਗਾ। ਮੀਨਜ਼ ਇੱਥੇ x ਦਾ ਗੁਣਾਂਕ 1, ਇੱਥੇ x ਦਾ ਗੁਣਾਂਕ 2 ਹੈ, ਇਹਦਾ ਮਤਲਬ 2 ਕੀ ਆਊਗਾ, ਸਾਂਝਾ ਆਊਗਾ। ਤੇ ਇੱਥੇ ਕੀ ਰਹਿ ਗਿਆ, 2 ਸਾਂਝਾ ਕਿਹੜਾ, ਇੱਥੇ x ਰਹਿ ਗਿਆ। 10 ਨੂੰ ਕੀ ਲਿਖਾਂਗੇ ਆਪਾਂ, 2 ਗੁਣਾ 5 ਲਿਖਾਂਗੇ, 2 ਬਾਹਰ ਆ ਗਿਆ, ਇੱਥੇ ਕੀ ਰਹਿ ਗਿਆ ਆਪਣੇ ਕੋਲੇ 5 ਆ ਗਿਆ। ਤਾਂ x ਘਟਾਓ 5 ਫੇਰ ਸਾਂਝਾ ਆ ਗਿਆ ਤੁਹਾਡੇ ਕੋਲ ਦੋਨਾਂ ਦੇ ਵਿੱਚ, ਇੱਥੇ ਕੀ ਰਹਿ ਗਿਆ ਆਪਣੇ ਕੋਲੇ x ਜੋੜ 2 ਬਰਾਬਰ 0, x ਘਟਾਓ 5 ਬਰਾਬਰ 0, x ਜੋੜ 2 ਬਰਾਬਰ 0। ਇੱਥੇ x ਕਿੰਨਾ ਆ ਗਿਆ 5, ਇੱਥੇ x ਆ ਗਿਆ ਘਟਾਓ 2। ਇਹ ਤੁਹਾਡੇ ਕੋਲ ਆ ਗਿਆ 2 ਕੀ ਆ ਗਏ ਇਸ ਦੇ ਮੂਲ ਆ ਗਿਆ। ਉਸ ਤੋਂ ਬਾਅਦ ਇਸ ਦਾ ਦੂਜਾ ਸਵਾਲ, 2x ਦੀ 2 ਜੋੜ ਦੇ x ਘਟਾਓ ਦੇ 6 ਬਰਾਬਰ 0। ਇੱਥੇ ਦੇਖੋ a ਆਪਣੇ ਕੋਲੇ 2 ਹੈ, b ਆਪਣੇ ਕੋਲੇ 1 ਹੈ, c ਆਪਣੇ ਕੋਲੇ ਘਟਾਓ c ਹੈ 6 ਹੈ। A ਤੇ c ਨੂੰ ਗੁਣਾ ਕਰੋ, 2 ਨੂੰ ਮਾਈਨਸ ਤੇ 6 ਨਾਲ ਗੁਣਾ ਕਰਾਂਗੇ ਕਿੰਨਾ ਆ ਗਿਆ ਆਪਣੇ ਕੋਲੇ ਮਾਈਨਸ 12, ਤੇ b ਆਪਣੇ ਕੋਲੇ ਹੈ 1। ਹੁਣ 12 ਦੇ ਤੁਸੀਂ ਦੋ ਨੰਬਰ ਲੈਣੇ ਜਿਹਨੂੰ ਗੁਣਾ ਕਰਕੇ 12 ਬਣਦਾ ਗਾ, ਤੇ ਜੋੜ ਜਾਂ ਘਟਾਓ ਕਰਕੇ 1 ਬਣੇ। ਦੇਖੋ 6 ਤੇ 2 ਆ ਗਏ, ਇੱਕ ਪਿਆ ਰਹੇ 1, 4 ਤੇ 3 ਬਣ ਰਿਹਾ ਹੈਗਾ। ਇੱਥੇ 6 ਤੇ 2 8, 6 ਦੇ 2 ਕੱਢੇ 4, ਇਸ ਕਰਕੇ ਨਹੀਂ ਹੈਗਾ ਗਾ। ਤਾਂ ਇੱਥੇ ਤੁਹਾਡੇ ਕੋਲ ਕੀ 4 ਦੇ ਵਿੱਚੋਂ 3 ਘਟਾ ਕੇ ਆਪਣੇ ਕੋਲੇ 1 ਬਣ ਰਿਹਾ ਹੈਗਾ। ਤਾਂ ਤੁਹਾਨੂੰ ਕੀ ਲਿਖੋਗੇ ਤੁਸੀਂ, ਜੋੜ ਦੇ 4 ਜੋੜ ਦੇ 3 ਲਿਖ ਸਕਦੇ ਹੋ, ਘਟਾਓ ਦੇ 4 ਘਟਾਓ ਦੇ 3 ਲਿਖ ਸਕਦੇ ਹੋ, ਘਟਾਓ ਦੇ 4 ਜੋੜ ਦੇ 3 ਲਿਖ ਸਕਦੇ ਹੋ, ਜੋੜ ਦੇ 4 ਘਟਾਓ ਦੇ 3। ਹੁਣ ਤੁਸੀਂ ਦੇਖਣਾ ਗਾ ਵੀ 1 ਕਿੱਥੇ ਆ ਰਿਹਾ ਹੈਗਾ। ਇੱਥੇ 7 ਬਣ ਰਿਹਾ, ਨਹੀਂ ਸਹੀ ਹੈਗਾ, ਮਾਈਨਸ 7 ਬਣ ਰਿਹਾ, ਨਹੀਂ ਸਹੀ ਹੈਗਾ, ਮਾਈਨਸ 1 ਬਣ ਰਿਹਾ, ਨਹੀਂ ਸਹੀ ਹੈਗਾ, ਇੱਥੇ 1 ਬਣ ਰਿਹਾ। ਇਹਦਾ ਮਤਲਬ ਇਹਨੂੰ ਕੀ ਲਿਖੋਗੇ, ਜੋੜ ਦਾ 4 ਹੋਊਗਾ ਤੇ ਘਟਾਓ ਦਾ 3 ਹੋਊਗਾ। 2x ਦੀ 2, ਇਹਨੂੰ ਲਿਖੋਗੇ ਹੁਣ ਜੋੜ ਦਾ 4, ਇਹ x ਦੀ ਜਗ੍ਹਾ ਤੇ ਹੀ ਲਿਖਣਾ ਹੁੰਦਾ ਆਪਾਂ, ਘਟਾਓ ਦਾ 3x ਘਟਾਓ ਦੇ 6 ਬਰਾਬਰ 0। ਹੁਣ ਇੱਥੇ ਦੇਖੋ ਸਾਂਝਾ ਕੀ ਆ ਗਿਆ, ਇੱਕ ਤਾਂ 2 ਸਾਂਝਾ ਆ ਗਿਆ, ਕਿਉਂਕਿ 4 ਦੇ ਵੀ ਤੁਸੀਂ 2 ਗੁਣਾ 2 ਲਿਖ ਲਓਗੇ, 2 ਸਾਂਝਾ ਆ ਗਿਆ, ਇੱਕ x ਸਾਂਝਾ ਆ ਗਿਆ, ਇੱਥੇ ਰਹਿ ਗਿਆ x ਜੋੜ 2। ਇੱਥੇ ਵੀ ਆਪਣੇ ਕੋਲ ਕੀ ਆਊਗਾ, x ਜੋੜ 2 ਹੀ ਆਊਗਾ, ਬਟ ਇੱਥੇ x ਦੇ ਨਾਲ ਕੀ ਹੈਗਾ ਆਪਣੇ ਕੋਲੇ 3 ਪਿਆ ਗਾ ਘਟਾਓ ਦਾ, ਇਸ ਕਰਕੇ ਇਹ ਕੀ ਲਓਗੇ ਤੁਸੀਂ ਸਾਂਝ, ਜੋ x ਦਾ ਗੁਣਾਂਕ ਹੈਗਾ ਉਹੀ ਤੁਸੀਂ ਸਾਂਝਾ ਲੈ ਲੈਣਾ ਹੁੰਦਾ ਗਾ, ਤਾਂ ਇਹ ਤੁਹਾਡੇ ਕੋਲ ਉਹੀ ਰਹਿ ਜਾਊਗਾ x ਜੋੜ 2, ਫੇਰ ਕਾਮਨ ਆ ਗਿਆ, ਇੱਥੇ 2x ਘਟਾਓ ਦੇ 3 ਬਰਾਬਰ 0, x ਜੋੜ 2 ਬਰਾਬਰ 0, 2x ਘਟਾਓ 3 ਬਰਾਬਰ 0, x ਬਰਾਬਰ ਘਟਾਓ 2 ਹੋ ਗਿਆ, 2x ਬਰਾਬਰ ਉਧਰ ਜਾ ਕੇ 3 ਹੋ ਗਿਆ ਤੇ x ਦਾ ਮੁੱਲ ਕੱਢਣਾ ਆਪਾਂ, ਗੁਣਨ ਵਾਲੀ ਚੀਜ਼ ਭਾਗ 'ਚ ਹੋ ਗਈ, 3/2 ਹੋ ਗਏ, ਇਹੀ ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਤੀਜਾ ਸਮ ਹੈਗਾ ਆਪਣੇ ਕੋਲੇ ਵਰਗਮੂਲ 2 x ਦੀ 2 ਜੋੜ ਦੇ 7x ਜੋੜ 5 ਵਰਗਮੂਲ 2 ਬਰਾਬਰ 0। ਇੱਥੇ a ਆਪਣੇ ਕੋਲੇ ਵਰਗਮੂਲ 2 ਆ ਗਿਆ, b ਆਪਣੇ ਕੋਲੇ 7 ਆ ਗਿਆ, c 5 ਵਰਗਮੂਲ 2। A ਤੇ c ਨੂੰ ਗੁਣਾ ਕਰਾਂਗੇ, ਵਰਗਮੂਲ 2 5 ਵਰਗਮੂਲ 2, ਵਰਗਮੂਲ 2 ਨੂੰ ਵਰਗਮੂਲ 2 ਨਾਲ ਗੁਣਾ ਕਰਾਂਗੇ 2 ਆ ਗਿਆ, ਗੁਣਾ 5 ਬਰਾਬਰ 10 ਤੇ b ਕਿੰਨਾ ਗਾ? 7। ਹੁਣ ਗੁਣਾ ਕਰੇ ਤਾਂ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਗਾ? 10 ਤੇ ਜੋੜ ਕਰੇ ਤਾਂ ਕੀ ਹੋਣਾ ਚਾਹੀਦਾ ਗਾ? 7। ਤਾਂ 5 ਤੇ 2 ਹੀ ਬਣ ਰਹੇ ਹੈਗੇ, ਤਾਂ 5 ਤੇ 2 7 ਤੇ 5 ਗੁਣਾ 2 10, ਤਾਂ ਇਹ ਬਣ ਗਏ। ਤਾਂ ਇਹਨੂੰ ਤੁਸੀਂ x ਦੀ ਜਗ੍ਹਾ ਤੇ ਲਿਖਣਾ ਹੁਣ ਇੱਥੇ ਵਰਗਮੂਲ 2x ਦੀ 2 ਜੋੜ 2x ਜੋੜ 5x 5 ਵਰਗਮੂਲ 2 ਬਰਾਬਰ 0। ਵਰਗਮੂਲ 2x ਦੀ 2, ਇਹਨੂੰ ਲਿਖ ਸਕਦੇ ਹਾਂ ਆਪਾਂ ਵਰਗਮੂਲ 2 ਵਰਗਮੂਲ 2x ਜੋੜ 5x 5 ਵਰਗਮੂਲ 2 ਬਰਾਬਰ, ਇੱਥੋਂ ਆਪਣੇ ਕੋਲੇ ਸਾਂਝਾ ਆ ਗਿਆ ਵਰਗਮੂਲ 2x, ਇੱਥੇ ਰਹਿ ਗਿਆ x ਜੋੜ ਵਰਗਮੂਲ 2x ਸਾਂਝਾ ਆ ਗਿਆ, ਇੱਥੇ ਰਹਿ ਗਿਆ ਵਰਗਮੂਲ 2, ਇੱਥੇ 5 ਸਾਂਝਾ ਪਿਆ ਆਪਣੇ ਕੋਲ, ਇੱਥੇ ਰਹਿ ਗਿਆ x ਜੋੜ ਵਰਗਮੂਲ 2 ਬਰਾਬਰ 0। ਤਾਂ x ਜੋੜ 2 ਤੇ x ਜੋੜ 2 ਵੀ ਆਪਣੇ ਕੋਲ ਵਰਗਮੂਲ 2 ਸਾਂਝਾ ਪਿਆ ਗਿਆ, ਇੱਥੇ ਰਹਿ ਗਿਆ ਵਰਗਮੂਲ 2x ਜੋੜ 5 ਬਰਾਬਰ 0। ਤਾਂ x ਜੋੜ 2 ਬਰਾਬਰ 0 ਤੇ ਵਰਗਮੂਲ 2x ਜੋੜ 5 ਬਰਾਬਰ 0। X ਘਟਾਓ ਦਾ ਹੋ ਗਿਆ ਉੱਧਰ ਜਾ ਕੇ ਵਰਗਮੂਲ 2x, ਇਹ ਜੋੜ ਦਾ ਉੱਧਰ ਜਾ ਕੇ ਕਿੰਨਾ ਹੋ ਗਿਆ? ਘਟਾਓ ਦਾ। ਗੁਣਨ ਵਾਲੀ ਚੀਜ਼ ਕੀ ਹੋ ਜਾਂਦੀ ਹੈਗੀ ਆਪਣੇ ਕੋਲੇ ਡਿਵਾਈਡ ਦੇ ਵਿੱਚ, ਤਾਂ ਇਹ ਤੁਹਾਡੇ ਕੀ ਆ ਗਏ? ਦੋ ਮੂਲ ਆ ਗਏ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਚੌਥੇ ਸਵਾਲ ਵੱਲ। ਇਹ ਹੈ 2x ਦੀ 2 ਜੋੜ ਦੇ, ਸੌਰੀ, ਘਟਾਓ ਦਾ x ਆਪਣੇ ਕੋਲ ਘਟਾਓ x ਜੋੜ 1/8 ਬਰਾਬਰ 0। ਇੱਥੇ 8 ਲਘੁੱਤਮ ਆ ਗਿਆ। ਇਹ ਹੋ ਗਿਆ 16x ਦੀ 2 ਘਟਾਓ 8x ਜੋੜ 1 ਬਰਾਬਰ, ਦੇਖੋ 8 ਨੂੰ ਆਪਾਂ 1 ਤੇ ਭਾਗ ਕਰਾਂਗੇ, 8 ਆ ਗਿਆ, ਜਿਹੜਾ ਆਨਸਰ ਆ ਗਿਆ ਉਹਨੂੰ ਆਪਾਂ ਉੱਪਰ ਨਾਲ ਗੁਣਾ ਕਰਨਾ ਹੁੰਦਾ। 8 ਨੂੰ 1 ਤੇ ਭਾਗ ਕਰਾਂਗੇ, 8 ਨੂੰ 1 x, ਇਹ ਹੋ ਗਿਆ। 8 ਨੂੰ 8 ਤੇ ਭਾਗ ਕਰਾਂਗੇ 1, 1 ਨੂੰ 1 ਨਾਲ ਗੁਣਾ ਕਰਾਂਗੇ 1।
ਤਾਂ 16x ਦੀ 2 ਘਟਾਓ 8x ਜੋੜ 1 ਬਰਾਬਰ 0 ਹੋ ਗਿਆ। A ਆਪਣੇ ਕੋਲ 16, B ਘਟਾਓ 8, C ਆਪਣੇ ਕੋਲ 1। A C, A ਤੇ C ਨੂੰ ਗੁਣਾ ਕਰਾਂਗੇ, 16 ਆ ਗਿਆ। B ਆਪਣੇ ਕੋਲੇ ਘਟਾਓ। ਹੁਣ ਇਹਦੇ ਦੋ ਗੁਣਨਖੰਡ ਬਣਾਉਣੇ ਆਪਾਂ, ਜਿਹਨੂੰ ਗੁਣਾ ਕਰੇ ਤਾਂ 16 ਆਵੇ। ਦੇਖੋ, ਗੁਣਾ ਕਰੇ ਤਾਂ 16 ਕੀ ਆ ਸਕਦਾ ਗਾ? 4 ਤੇ 4 ਆ ਸਕਦਾ ਗਾ, 2 ਤੇ 8 ਆ ਸਕਦਾ ਗਾ, 16 ਤੇ 1 ਆ ਸਕਦਾ ਗਾ। ਤਾਂ ਹੁਣ ਆਪਾਂ ਕੋਲੇ ਜੋੜ ਜਾਂ ਘਟਾਓ ਕਰਕੇ ਕੀ ਹੋਣਾ ਚਾਹੀਦਾ? ਘਟਾਓ 8। ਦੇਖੋ, ਇੱਥੇ ਜੋੜ ਕਰੇ ਤਾਂ 8 ਤੇ ਜਦੋਂ ਉਹਨਾਂ ਨੂੰ 8 ਬਣ ਰਿਹਾ ਹੈਗਾ, ਇਹਦਾ ਮਤਲਬ ਇਹ ਸਹੀ ਹੈਗਾ। ਇੱਥੇ ਤੁਹਾਡੇ ਕੋਲ ਕੀ ਹੈਗਾ? ਬਾਅਦ ਦੇ ਵਿੱਚ ਸਾਈਨਾਂ ਦੀ ਸੈਟਿੰਗ ਕਰਕੇ ਆਪਾਂ ਘਟਾਓ 8 ਬਣਾ ਲਾਂਗੇ। 8 ਤੇ 2 10, 8 'ਚੋਂ 2 ਕੱਢੇ 6, ਇਹ ਨਹੀਂ ਬਣਦਾ ਗਾ, ਇਹ ਰਿਜੈਕਟ ਕਰਦੇ ਹਾਂ। 16 ਤੇ 1 17, 16 ਚੋਂ 1 ਕੱਢੇ 15, ਇਹ ਵੀ ਨਹੀਂ ਬਣਦਾ। ਹੁਣ ਇਹੀ ਰਹਿ ਗਿਆ ਆਪਣੇ ਕੋਲ। ਹੁਣ ਇਹਨੂੰ ਸੈੱਟ ਕਰਨਾ ਆਪਾਂ ਵੀ ਘਟਾਓ 8 ਆਵੇ ਆਪਣੇ ਕੋਲੇ। ਤਾਂ ਇਹਨੂੰ ਆਪਾਂ ਜੋੜ ਦੇ 4 ਜੋੜ ਦੇ 4 ਲਿਖ ਸਕਦੇ ਹਾਂ, ਘਟਾਓ ਦੇ 4 ਘਟਾਓ ਦੇ 4 ਲਿਖ ਸਕਦੇ ਹਾਂ, ਘਟਾਓ ਦੇ 4 ਜੋੜ ਦੇ 4 ਲਿਖ ਸਕਦੇ ਹਾਂ, ਜੋੜ ਦੇ 4 ਘਟਾਓ ਦੇ 4। ਹੁਣ ਦੇਖੋ, ਇਹ ਇਸ ਨੂੰ ਲਿਖਣ ਦੇ ਇਹ ਚਾਰ ਹੀ ਤਰੀਕੇ ਹੁੰਦੇ ਆ, ਹੋਰ ਤਰੀਕਾ ਨਹੀਂ ਹੁੰਦਾ ਕੋਈ ਵੀ। ਤਾਂ ਇਹਨਾਂ 'ਚੋਂ ਆਪਣੇ ਲਈ ਦੇਖੋ ਸੂਟੇਬਲ ਕਿਹੜਾ ਹੈਗਾ। ਇਹ ਬਣ ਗਿਆ ਆਪਣੇ ਕੋਲੇ ਜੋੜ ਦੇ 8 ਰਿਜੈਕਟ, ਘਟਾਓ ਦੇ 8 ਸਹੀ ਹੈ, 0 ਰਿਜੈਕਟ, 0 ਰਿਜੈਕਟ। ਤਾਂ ਆਪਣੇ ਕੋਲ ਕੀ ਰਹਿ ਗਿਆ? ਘਟਾਓ 4 ਘਟਾਓ 4 ਰਹਿ ਗਿਆ। ਤੇ ਇਹਨੂੰ ਲਿਖ ਲਾਂਗੇ ਆਪਾਂ 2 16x ਦੀ 2 ਘਟਾਓ 8x ਜੋੜ 1 ਬਰਾਬਰ 0, 16x ਦੀ 2 ਘਟਾਓ 4x ਘਟਾਓ 4x ਜੋੜ 1 ਬਰਾਬਰ 0। ਇੱਥੋਂ 4x ਸਾਂਝਾ ਆ ਗਿਆ ਆਪਣੇ ਕੋਲੇ। 16 ਨੂੰ ਆਪਾਂ 4 ਗੁਣਾ 4 ਲਿਖ ਲਾਂਗੇ, 4 ਤੇ 4 ਸਾਂਝਾ ਆ ਗਿਆ, ਇੱਥੇ ਰਹਿ ਗਿਆ 4x ਘਟਾਓ 1। ਇੱਥੇ ਵੀ ਆਪਣੇ ਕੋਲੇ 4x ਘਟਾਓ 1 ਹੀ ਹੋਣਾ ਚਾਹੀਦਾ, ਬਟ ਆਪਣੇ ਕੋਲੇ ਕੀ ਹੈਗਾ? ਇੱਥੇ 4 ਆਪਣੇ ਕੋਲੇ ਜੋੜ ਦਾ, ਇੱਥੇ 4 ਘਟਾਓ ਦਾ, ਇਸ ਕਰਕੇ ਮਾਈਨਸ ਤੁਸੀਂ 1 ਸਾਂਝਾ ਲੈ ਲਓ। ਤਾਂ 4x ਘਟਾਓ 1 ਤੇ 4x ਘਟਾਓ 1 ਬਰਾਬਰ 0, 4x ਘਟਾਓ 1 ਬਰਾਬਰ 0, 4x ਘਟਾਓ ਦਾ 1 ਉਧਰ ਜਾ ਕੇ ਕਿੰਨਾ ਹੋ ਗਿਆ? ਜੋੜ ਦਾ 1 ਹੋ ਗਿਆ, x ਹੋ ਗਿਆ 1/4। ਸੇਮ ਵੇ 4x ਘਟਾਓ 1 ਬਰਾਬਰ 0, 4x ਘਟਾਓ ਦਾ 1 ਉਧਰ ਜਾ ਕੇ ਕਿੰਨਾ ਹੋ ਗਿਆ? ਜੋੜ ਦਾ 1, ਗੁਣ ਵਾਲੀ ਚੀਜ਼ ਭਾਗ 'ਚ ਹੋ ਗਈ 1/4। ਇਹ ਤੁਹਾਡੇ ਕੀ ਹੋ ਗਏ? ਦੋ ਕੀ ਆ ਗਏ? ਮੂਲ ਆ ਗਏ। ਉਸ ਤੋਂ ਬਾਅਦ ਚੱਲਦੇ ਹਾਂ ਨੈਕਸਟ ਸਵਾਲ ਤੇ, ਪੰਜਵਾਂ। 100x ਦੀ 2 ਘਟਾਓ ਦੇ 20x ਜੋ 1 ਬਰਾਬਰ 0। A ਕਿੰਨਾ ਹੋ ਗਿਆ? 100। B ਕਿੰਨਾ ਹੋ ਗਿਆ? ਘਟਾਓ 20। C ਕਿੰਨਾ ਹੋ ਗਿਆ? 1। ਦੇਖੋ ਜੀ, A ਤੇ C ਨੂੰ ਗੁਣਾ ਕਰੋ, ਇਹ ਕਿੰਨਾ ਹੋ ਗਿਆ? 100 ਗੁਣਾ 1 100, B ਕਿੰਨਾ ਹੋ ਗਿਆ? ਘਟਾਓ ਦੇ 20। ਤਾਂ ਹੁਣ ਆਪਾਂ ਇਹਦੇ ਗੁਣਨਖੰਡ ਬਣਾਉਣੇ ਹੈਗੇ। ਗੁਣਾ ਕਰੇ ਤੋਂ ਕੀ ਆਵੇ ਆਪਣੇ ਕੋਲੇ? ਇਹ ਆਉਣਾ ਚਾਹੀਦਾ, ਜੋੜ ਕਰੇ ਤੋਂ ਇਹ ਆਉਣਾ ਚਾਹੀਦਾ। ਤਾਂ ਫਿਰ ਗੁਣਾ ਕਰੇ ਤੋਂ 100 ਵੈਸੇ ਕੀ ਬਣ ਸਕਦਾ ਗਾ? 1 ਤੇ 100 ਹੋ ਸਕਦਾ ਗਾ।
1 ਤੇ 100 ਹੋ ਸਕਦਾ, 2 ਤੇ 50 ਹੋ ਸਕਦਾ ਗਾ, 4 ਤੇ 25 ਹੋ ਸਕਦਾ ਗਾ, 5 ਤੇ 20 ਹੋ ਸਕਦਾ ਗਾ, 10 ਤੇ 10 ਹੋ ਸਕਦਾ ਗਾ। ਹੁਣ ਦੇਖੋ, ਜੋੜ ਜਾਂ ਘਟਾਓ ਕਰਕੇ ਕੀ ਹੋਣਾ ਚਾਹੀਦਾ ਆਪਣੇ ਕੋਲੇ? ਮਾਈਨਸ ਦੇ 20। 16 100 ਤੇ 1 ਨਹੀਂ ਬਣਦਾ, ਇਸ ਕਰਕੇ ਰਿਜੈਕਟ ਕਰੋ। 50 ਤੇ 2 52, 50 2 ਕੱਢੇ 48, ਰਿਜੈਕਟ। 25 ਤੇ 4 29, 25 4 ਕੱਢੇ 21, ਰਿਜੈਕਟ। 20 ਤੇ 5 25, 20 ਚੋਂ 5 ਕੱਢੇ 15, ਰਿਜੈਕਟ। 10 ਤੇ 10 20 ਬਣ ਰਿਹਾ ਹੈਗਾ। ਹੁਣ ਆਪਾਂ ਸੈਟਿੰਗ ਕਰਕੇ ਇਹਨਾਂ ਦੀ ਘਟਾਓ 20 ਬਣਾ ਲਾਂਗੇ। ਜੋੜ ਦੇ 10 ਜੋੜ ਦੇ 10 ਲਿਖਾਂਗੇ, ਘਟਾਓ ਦੇ 10 ਤੇ ਘਟਾਓ ਦੇ 10 ਲਿਖਾਂਗੇ, ਘਟਾਓ 10 ਜੋੜ 10 ਲਿਖਾਂਗੇ, ਜੋੜ 10 ਘਟਾਓ। ਇਹ ਚਾਰ ਤਰੀਕੇ ਆ। ਹੁਣ ਦੇਖੋ, ਇਹਨਾਂ ਦੇ ਵਿੱਚੋਂ ਆਪਣੇ ਕੋਲੇ ਮਾਈਨਸ 20 ਕਿੱਥੇ ਬਣ ਰਿਹਾ? ਇੱਥੇ 20 ਬਣ ਰਿਹਾ, ਰਿਜੈਕਟ। ਮਾਈਨਸ 20 ਬਣ ਰਿਹਾ, ਕਰੈਕਟ। 0 ਬਣ ਰਿਹਾ, ਰਿਜੈਕਟ। 0 ਬਣ ਰਿਹਾ, ਰਿਜੈਕਟ। ਤਾਂ ਇੱਕੋ ਹੀ ਤਰੀਕਾ ਰਹਿ ਗਿਆ ਆਪਣੇ ਕੋਲੇ, ਉਸ ਯੂਨੀਕ ਮੈਥਡ ਹੁੰਦਾ ਗਾ ਇਹ, ਇੱਕੋ ਤਰੀਕਾ ਲਿਖਣ ਵਾਲਾ। ਮਾਈਨਸ 10 ਤੇ ਮਾਈਨਸ 10, 100x ਦੀ 2 ਘਟਾਓ 20x ਜੋੜ 1 ਨੂੰ ਆਪਾਂ ਲਿਖ ਲਾਂਗੇ, 20 ਦੀ ਜਗ੍ਹਾ 'ਤੇ ਲਿਖ ਲਾਂਗੇ ਘਟਾਓ 10। ਦੇਖੋ, ਇਹਦੇ ਨਾਲ x ਪਾ ਕੇ ਲਿਖ ਲੈਣਾ ਆਪਾਂ, ਜੋੜ ਦਾ 1 ਬਰਾਬਰ 0। ਇੱਥੇ ਨੂੰ ਕੀ ਲਿਖਾਂਗੇ ਆਪਾਂ? 10 ਗੁਣਾ 10 ਲਿਖ ਸਕਦੇ ਹਾਂਗੇ। ਘਟਾਓ ਦੇ 10x ਘਟਾਓ ਦੇ 10x ਜੋੜ ਦਾ 1 ਬਰਾਬਰ 0। ਦੇਖੋ, ਸਾਂਝਾ ਕੀ ਆ ਗਿਆ? 10x ਸਾਂਝਾ, 10x ਘਟਾਓ 1। ਇੱਥੇ ਵੀ ਆਪਣੇ ਕੋਲੇ ਕੀ ਆਊਗਾ? 10x ਘਟਾਓ 1 ਆਊਗਾ। ਬਟ ਇੱਥੇ ਤੁਹਾਡੇ ਕੋਲੇ ਕੀ ਹੈਗਾ? ਮਾਈਨਸ ਪਈ ਹੈ ਕਿ 10 ਦੇ ਨਾਲ, ਇਸ ਕਰਕੇ ਮਾਈਨਸ ਤੁਸੀਂ, ਕਿਉਂਕਿ ਆਪਣੇ ਕੋਲੇ ਕੀ ਹੋਣਾ ਚਾਹੀਦਾ? ਪਲੱਸ 10 ਹੋਣਾ ਚਾਹੀਦਾ। ਪਲੱਸ 10 ਫੇਰ ਆਊਗਾ ਜੇ ਮਾਈਨਸ ਬਾਹਰ ਨਿਕਲ ਜੂਗੀ। ਤਾਂ 10x ਘਟਾਓ 1 ਤੇ 10x ਘਟਾਓ 1 ਬਰਾਬਰ 0। 10x ਬਰਾਬਰ 1 ਹੋ ਗਿਆ ਤੇ x ਕਿੰਨਾ ਹੋ ਗਿਆ? 1/10। 10x ਘਟਾਓ 1 ਬਰਾਬਰ 0, 10x ਬਰਾਬਰ 1, x ਬਰਾਬਰ 1/10। ਇਹ ਤੁਹਾਡੇ ਕੀ ਆ ਗਏ ਜੀ? ਮੂਲ ਆ ਗਏ 2। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਇਸ ਦੇ ਜਿਹੜੇ ਅਗਲਾ ਪਾਰਟ ਹੈਗਾ, ਤੀਜੇ ਸਵਾਲ ਤੇ। ਦੋ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦੇ ਵਰਗਾਂ ਦਾ ਜੋੜ 27 ਅਤੇ ਗੁਣਨਫਲ 182 ਹੋਵੇ। ਦੋ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦੇ ਵਰਗਾਂ ਦਾ ਜੋੜ, ਜਿਨ੍ਹਾਂ ਦਾ ਜੋੜ, ਸੌਰੀ, ਜੇ ਦੋ ਸੰਖਿਆ ਮੰਨ ਲਓ ਜਿਹੜੀ ਪਹਿਲੀ ਸੰਖਿਆ ਹੈਗੀ ਉਹ ਆਪਣੇ ਕੋਲ ਹੈ x, ਦੂਜੀ ਜਦੋਂ ਜੋੜ ਕੇ ਹੈਗਾ ਤਾਂ ਤੁਸੀਂ ਦੂਜੀ ਸੰਖਿਆ ਕੀ ਆ ਜੂਗੀ? 27 ਘਟਾਓ x ਹੋ ਜੂ। ਹੁਣ ਆਪਾਂ ਨੂੰ ਕਿਹਾ ਹੈਗਾ ਇਹਨਾਂ ਦਾ ਗੁਣਨਫਲ ਗੁਣਨਫਲ ਕਿੰਨਾ ਕਿਹਾ ਆਪਾਂ ਨੂੰ? 182। ਤਾਂ ਇਹਨਾਂ ਦਾ ਗੁਣਾ ਕਰ ਦਿਓ, 27 ਘਟਾਓ x ਬਰਾਬਰ 182 ਹੋ ਗਿਆ। 27x ਘਟਾਓ x ਦੀ 2 ਘਟਾਓ 182 ਬਰਾਬਰ 0। ਇੱਥੋਂ ਮਾਈਨਸ ਸਾਂਝਾ ਕੱਢ ਲਿਆ। ਜਦੋਂ ਮਾਈਨਸ ਸਾਂਝਾ ਕੱਢਦੇ ਹਾਂ ਤਾਂ ਸਾਈਨ ਚੇਂਜ ਹੋ ਜਾਂਦੀ ਹੈ, ਘਟਾਓ ਵਾਲਾ ਜੋੜ ਦਾ ਹੋ ਜਾਂਦਾ ਗਾ, ਜੋੜ ਵਾਲਾ ਘਟਾਓ ਦਾ ਹੋ ਜਾਂਦਾ ਗਾ। ਆ ਦੇਖੋ, x ਜੋੜ ਦਾ ਹੋ ਗਿਆ, 27 ਘਟਾਓ ਦਾ, 182 ਜੋੜ ਦਾ ਹੋ ਗਿਆ। ਤਾਂ x ਦੀ 2 ਘਟਾਓ 27x ਜੋੜ 182 ਬਰਾਬਰ 0। ਤਾਂ ਇਸ ਦੇ ਤੁਸੀਂ ਫੈਕਟਰ ਬਣਾਓਗੇ ਉਹੀ ਤਰੀਕੇ ਨਾਲ, x ਦੀ 2 ਘਟਾਓ 27x ਜੋੜ 182 ਬਰਾਬਰ 0। ਤਾਂ a ਆਪਣੇ ਕੋਲ 1 ਹੋ ਗਿਆ, b ਘਟਾਓ 27 ਹੋ ਗਿਆ, c 182। ਹੁਣ ਆਪਣੇ ਕੋਲ ਗੁਣਾ ਕਰੇ ਤੋਂ a ਤੇ c ਨੂੰ ਗੁਣਾ ਕਰਾਂਗੇ 182, c ਕਿੰਨਾ ਹੋ ਗਿਆ? ਘਟਾਓ 27। ਤਾਂ ਹੁਣ ਆਪਣੇ ਕੋਲੇ ਦੋ ਨੰਬਰ ਚਾਹੀਦੇ ਆ ਕਿ ਜਿਹਨੂੰ ਗੁਣਾ ਕਰੇ ਤੋਂ 182 ਹੋਵੇ। ਉਹ ਕਿੰਨੇ ਬਣਨਗੇ? 13 ਤੇ 14, ਕਿਉਂਕਿ 14 ਤੇ 13 27, 14 ਨੂੰ 13 ਗੁਣਾ ਕਰਾਂਗੇ 182 ਹੋ ਗਏ। ਬਟ ਆਪਾਂ ਨੂੰ ਮਾਈਨਸ ਦੇ ਚਾਹੀਦੇ ਹੈਗੇ, ਤਾਂ ਮਾਈਨਸ ਦੇ 13 ਤੇ ਮਾਈਨਸ ਦੇ 14 ਲਿਖ ਲਾਂਗੇ। ਇਹ x ਦੀ 2 ਘਟਾਓ ਦੇ 13x ਘਟਾਓ ਦੇ 14x ਜੋੜ ਦੇ 182 ਬਰਾਬਰ 0। X ਸਾਂਝਾ, x ਘਟਾਓ 13, ਇੱਥੇ ਵੀ ਕੀ ਆਊਗਾ? X ਘਟਾਓ 13 ਹੀ ਆਊਗਾ। ਹੁਣ ਦੇਖੋ x ਦੇ ਨਾਲ ਕੀ ਪਿਆਗਾ ਆਪਣੇ ਕੋਲ? X ਦੇ ਨਾਲ ਘਟਾਓ 14 ਪਿਆਗਾ, ਤੇ ਇਹੀ ਤੁਸੀਂ ਸਾਂਝਾ ਲੈ ਲਓ, ਠੀਕ। X ਘਟਾਓ 14 ਤੇ x ਘਟਾਓ 13 ਬਰਾਬਰ 0, x ਘਟਾਓ 14 ਬਰਾਬਰ 0, x ਘਟਾਓ 13 ਬਰਾਬਰ 0, x ਬਰਾਬਰ 14 ਤੇ x ਬਰਾਬਰ 13। ਤਾਂ ਹੁਣ ਜਦੋਂ ਤੁਸੀਂ ਪਹਿਲੀ ਸੰਖਿਆ ਮੰਨ ਲਓ 14 ਲੈ ਲਈ, ਤਾਂ ਦੂਸਰੀ ਸੰਖਿਆ ਤੁਹਾਡੀ ਆਟੋਮੈਟਿਕ 13 ਰਹਿ ਜੂਗੀ। ਜੇ ਪਹਿਲੀ ਸੰਖਿਆ ਤੁਸੀਂ 13 ਲੈ ਲਈ ਤਾਂ ਦੂਜੀ ਸੰਖਿਆ ਕੀ ਬਣ ਜੂਗੀ? 14 ਬਣ ਜੂ। ਇਹ ਤੁਹਾਡਾ ਕੀ ਹੋ ਗਿਆ? ਆਨਸਰ ਆ ਜੂਗਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਨੈਕਸਟ ਸਲਾਈਡ ਤੇ। ਚੌਥਾ ਸਵਾਲ, ਦੋ ਲਗਾਤਾਰ ਧਨ ਸੰਪੂਰਨ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦੇ ਵਰਗਾਂ ਦਾ ਜੋੜ ਕਿੰਨਾ ਗਾ? 365। ਮੰਨ ਲਓ ਪਹਿਲੀ ਧਨ ਸੰਪੂਰਨ ਸੰਖਿਆ ਆਪਣੇ ਕੋਲੇ x ਹੈ, ਦੂਸਰੀ ਕਿੰਨੀ ਹੋਗੀ? X ਜੋੜ 1। ਤੇ ਇਹਨਾਂ ਦਾ ਵਰਗਾਂ ਦਾ ਜੋੜ ਵਰਗਾਂ ਦਾ ਜੋੜ ਕਿਹਾ ਆਪਾਂ ਨੂੰ 365 x ਦੀ 2 ਤੇ x ਜੋੜ 1 ਦੀ ਪਾਵਰ 2। ਕਿੰਨਾ ਹੋ ਗਿਆ? 365 ਕਿਹਾ, ਇਹ ਹੋ ਗਿਆ x ਦੀ 2। ਇੱਥੇ a ਜੋੜ b ਦੀ 2 ਦਾ ਫਾਰਮੂਲਾ ਲੱਗ ਜਾਣਾਗਾ। A ਦੀ 2 ਜੋੜ b ਦੀ 2, 2 ab minus ਦੇ ਹੋ ਗਏ 365 ਬਰਾਬਰ 0। X ਦੀ 2 ਜੋੜ x ਦੀ 2 ਜੋੜ 1 ਜੋੜ 2x minus 365 ਬਰਾਬਰ 0। 2x ਦੀ 2 ਜੋੜ 2x ਘਟਾਓ 364 ਬਰਾਬਰ 0। ਇੱਥੇ 2 ਸਾਂਝਾ ਆ ਗਿਆ। X ਦੀ 2 ਜੋੜ x ਘਟਾਓ ਦੇ ਹੋ ਗਏ 182 ਬਰਾਬਰ 0। X ਦੀ 2 ਜੋੜ x ਘਟਾਓ 182 ਬਰਾਬਰ 0। A ਆਪਣੇ ਕੋਲ 1 ਹੈ, b ਵੀ 1 ਹੈ, c minus 182 ਹੈ। ਹੁਣ ਜਦੋਂ ਆਪਾਂ a ਤੇ c ਨੂੰ ਗੁਣਾ ਕਰਾਂਗੇ, ਹੋ ਗਿਆ ਮਾਈਨਸ 182। ਇਹਦੇ ਆਪਾਂ ਨੂੰ ਗੁਣਾ ਕਰੇ ਤਾਂ ਮਾਈਨਸ 182 ਚਾਹੀਦਾ, ਜੋੜ ਕਰੇ ਤਾਂ ਆਪਾਂ ਨੂੰ b ਚਾਹੀਦਾ, ਮੀਨਜ਼ 1 ਚਾਹੀਦਾ। ਤਾਂ ਉਹੀ ਹੈਗਾ 14 ਨੂੰ ਜਿਵੇਂ ਲਾਸਟ ਸਵਾਲ ਦੇ ਵਿੱਚ ਕੀਤਾ ਸੀ, 14 ਨੂੰ 13 ਨਾਲ ਗੁਣਾ ਕਰਾਂਗੇ 182 ਆਊਗਾ ਤੇ 14 ਘਟਾਓ 13 ਕੀ ਹੋ ਗਿਆ ਆਪਣੇ ਕੋਲੇ? 1 ਆ ਜਾਊਗਾ। ਮੀਨਜ਼ 14 ਤੇ ਘਟਾਓ 13 ਲਿਖ ਲਾਂਗੇ ਆਪਾਂ। X ਦੀ 2 ਜੋੜ ਦੇ 14x ਘਟਾਓ 13x ਘਟਾਓ 182 ਬਰਾਬਰ 0। X ਜੋੜ 14, ਇੱਥੇ ਵੀ ਕੀ ਆਊਗਾ? X ਜੋੜ 14 ਆਊਗਾ, ਬਟ x ਦੇ ਨਾਲ ਕੀ ਲੱਗਿਆ ਹੋਇਆ ਹੈਗਾ? ਘਟਾਓ 13 ਲੱਗਿਆ ਹੋਇਆ, ਇਹ ਤੁਸੀਂ ਸਾਂਝਾ ਲੈ ਲਓ। ਤਾਂ x ਜੋੜ 14 x ਘਟਾਓ 13 ਬਰਾਬਰ 0, x ਜੋੜ 14 ਬਰਾਬਰ 0, x ਘਟਾਓ 13 ਬਰਾਬਰ 0। X ਦਾ ਮੁੱਲ ਘਟਾਓ 14 ਹੋ ਗਿਆ, ਇਹਨੂੰ ਆਪਾਂ ਰਿਜੈਕਟ ਕਰ ਦਾਂਗੇ ਕਿਉਂਕਿ ਆਪਾਂ ਨੂੰ ਘਟਾਓ ਦਾ ਨਹੀਂ ਲੈਣਾ। X ਬਰਾਬਰ ਕਿੰਨਾ ਹੋ ਗਿਆ? 13। ਜੇਕਰ 13 ਹੋ ਗਿਆ ਤਾਂ ਜਿਹੜਾ ਸੈਕੰਡ ਨੰਬਰ ਹੈਗਾ ਉਹ ਹੋ ਜਾਊਗਾ 13 ਜੋੜ 1 ਬਰਾਬਰ 14। ਤਾਂ ਤੁਹਾਡੇ ਕੋਲ ਦੋ ਨੰਬਰ ਆ ਗਏ, ਇੱਕ 13 ਆ ਗਿਆ, ਦੂਜਾ ਕਿੰਨਾ ਆ ਗਿਆ ਜੀ? 14 ਆ ਗਿਆ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ ਤੇ ਫਿਫਥ ਸਵਾਲ 'ਤੇ। ਇੱਕ ਸਮਕੋਣ ਤਿਰਭੁਜ, ਇੱਕ ਸਮਕੋਣੀ ਤਿਰਭੁਜ ਹੈਗੀ, ਇਹ ਆਪਣੇ ਕੋਲੇ ਸਮਕੋਣੀ ਤਿਰਭੁਜ ਹੋ ਗਈ। ਤਿਰਭੁਜ ਦੀ ਉਚਾਈ ਇਸ ਦੇ ਆਧਾਰ ਤੋਂ 7 ਸੈਂਟੀਮੀਟਰ ਘੱਟ ਹੈਗੀ। ਉਚਾਈ ਹੈ ਜਿਹੜੀ ਆਧਾਰ ਤੋਂ 7 ਸੈਂਟੀਮੀਟਰ ਘੱਟ ਹੈਗੀ, ਤਾਂ ਫਿਰ ਇਹ ਕੀ ਲੈ ਲਿਆ ਆਪਾਂ? ਜੇ x ਲੈ ਲਿਆ, ਇਹ ਕਿੰਨਾ ਹੋ ਜਾਊਗਾ? ਇਹ ਤੋਂ 7 ਸੈਂਟੀਮੀਟਰ ਘੱਟ ਹੋ ਜੂ। ਕਰਨ ਕਿੰਨਾ ਗਾ? 13। ਤਾਂ ਮੰਨ ਲਓ ਸਮਕੋਣੀ ਤਿ੍ਭੁਜ ਦਾ ਆਧਾਰ x ਹੈਗਾ ਤੇ ਇਹਦਾ ਲੰਬ ਕਿੰਨਾ ਹੋ ਗਿਆ ਜੀ? X ਘਟਾਓ 7 ਸੈਂਟੀਮੀਟਰ ਹੋ ਗਿਆ ਤੇ ਕਰਨ ਹੋ ਗਿਆ ਜੀ 13 ਸੈਂਟੀਮੀਟਰ। ਤਾਂ ਆਪਣੇ ਕੋਲੇ ਹੁੰਦਾ ਫਾਰਮੂਲਾ, ਕਰਨ ਦੀ 2 ਬਰਾਬਰ ਆਧਾਰ ਦੀ 2 ਜੋੜ ਲੰਬ ਦੀ 2। ਤਾਂ ਕਰਨ ਹੋ ਗਿਆ ਜੀ ਆਪਣੇ ਕੋਲੇ 13, ਆਧਾਰ ਹੋ ਗਿਆ x, ਲੰਬ ਹੋ ਗਿਆ x ਘਟਾਓ 7 ਦੀ ਪਾਵਰ 2। ਇਹ ਹੋ ਗਿਆ 169 x ਦੀ 2, ਇੱਥੇ a ਘਟਾਓ b ਦੀ 2, x ਦੀ 2, b ਦੀ 2 ਕਿੰਨਾ ਹੋ ਗਿਆ? 49 ਘਟਾਓ 2 ਗੁਣਾ x ਗੁਣਾ 7। ਇਹ ਹੋ ਗਿਆ ਜੀ 2x ਦੀ 2 ਘਟਾਓ ਦੇ 14x ਜੋੜ ਦੇ 49 ਘਟਾਓ 169 ਬਰਾਬਰ 0। 2x ਦੀ 2 ਘਟਾਓ ਦੇ 14x ਘਟਾਓ ਦੇ ਕਿੰਨੇ ਹੋ ਗਏ ਜੀ ਇਹ? 100 ਤੇ 20। ਇੱਥੋਂ 2 ਸਾਂਝਾ ਆ ਗਿਆ। X ਦੀ 2 ਘਟਾਓ 7x ਘਟਾਓ ਦੇ 60 ਬਰਾਬਰ 0। X ਦੀ 2 ਘਟਾਓ 7x ਘਟਾਓ 60 ਬਰਾਬਰ 0। A ਆਪਣੇ ਕੋਲ 1 ਹੈ, b ਘਟਾਓ 7 ਹੈ, c ਆਪਣੇ ਕੋਲੇ ਘਟਾਓ 60। ਉਵੇਂ ਸੇਮ ਵੇ AC ਆਪਣੇ ਕੋਲੇ ਮਾਈਨਸ 60 ਆ ਗਿਆ, b minus 7 ਹੈ। ਗੁਣਾ ਕਰੇ ਤਾਂ ਆਪਣੇ ਕੋਲ ਕੀ ਹੋਣਾ ਚਾਹੀਦਾ ਗਾ? AC। ਤਾਂ ਉਹ ਕਿਹੜਾ ਹੋ ਗਿਆ? 12 ਤੇ 5 ਆ ਗਏ। 12 5 60, 12 ਚੋਂ 5 ਕੱਢੇ 7, ਬਟ ਆਪਾਂ ਨੂੰ ਮਾਈਨਸ ਚਾਹੀਦਾ, ਇਸ ਕਰਕੇ ਇਹਨੂੰ ਆਪਾਂ ਮਾਈਨਸ ਕਰ ਲਾਂਗੇ। ਤੇ ਹੋ ਗਿਆ x ਦੀ 2 ਘਟਾਓ ਦੇ 12x ਜੋੜ ਦੇ 5x ਘਟਾਓ 60 ਬਰਾਬਰ 0। X ਸਾਂਝਾ ਆ ਗਿਆ। ਇੱਥੇ ਵੀ ਆਪਣੇ ਕੋਲੇ ਸੇਮ x ਘਟਾਓ 12 ਹੀ ਆਊਗਾ, ਬਟ ਨਾਲ ਕੀ ਹੈਗਾ? 5 ਪਿਆ ਹੈਗਾ ਜੋੜ ਦਾ, ਇਸ ਕਰਕੇ ਜੋੜ ਦਾ 5 ਆਪਾਂ ਸਾਂਝਾ ਲੈ ਲਿਆ। ਤਾਂ x ਘਟਾਓ 12 ਰਹਿ ਗਿਆ। X ਘਟਾਓ 12 ਤੇ x ਜੋੜ 5 ਬਰਾਬਰ 0, x ਘਟਾਓ 12 ਬਰਾਬਰ 0, x ਬਰਾਬਰ 12 ਹੋ ਗਿਆ। X ਜੋੜ 5 ਬਰਾਬਰ 0, x ਬਰਾਬਰ ਘਟਾਓ 5, x 12 ਹੋ ਗਿਆ। ਤੇ ਇਹ ਹੋ ਗਿਆ ਆਧਾਰ। ਆਧਾਰ ਆਪਣੇ ਕੋਲੇ 12 ਸੈਂਟੀਮੀਟਰ ਹੋ ਗਿਆ। ਲੰਬ ਹੋ ਗਿਆ ਆਪਣੇ ਕੋਲੇ 12 ਘਟਾਓ 7 ਬਰਾਬਰ 5 ਸੈਂਟੀਮੀਟਰ। ਉਸ ਤੋਂ ਬਾਅਦ ਜੀ ਆਪਣੀ ਨੈਕਸਟ ਸਲਾਈਡ ਤੇ ਇੱਕ ਲਾਸਟ ਸਵਾਲ ਰਹਿੰਦਾ ਗਾ। ਇੱਕ ਘਰੇਲੂ ਉਦਯੋਗ ਇੱਕ ਦਿਨ ਵਿੱਚ ਕੁਝ ਬਰਤਨ ਬਣਾਉਂਦਾ ਹੈ। ਇਹ ਦਿਨ ਵੇਖਿਆ ਗਿਆ ਕਿ ਹਰੇਕ ਬਰਤਨ ਦੀ ਨਿਰਮਾਣ ਲਾਗਤ ਉਸ ਦਿਨ ਬਣਾਏ ਗਏ ਬਰਤਨਾਂ ਦੀ ਸੰਖਿਆ ਦੇ ਦੁੱਗਣੇ ਤੋਂ ਤਿੰਨ ਵੱਧ ਸੀ। ਤਾਂ ਆਪਾਂ ਕਹਾਂਗੇ, ਮੰਨ ਲਓ ਇੱਕ ਦਿਨ ਵਿੱਚ ਬਣਾਏ ਗਏ ਬਰਤਨਾਂ ਦੀ ਗਿਣਤੀ ਹੈਗੀ x ਰੁਪਏ ਤੇ ਨਿਰਮਾਣ ਲਾਗਤ ਹੋ ਗਈ ਜੀ ਆਪਣੇ ਕੋਲੇ ਉਸਦੇ ਦੁੱਗਣੇ ਤੋਂ 3 ਵੱਧ। ਇਹਦਾ ਦੁੱਗਣਾ ਕਿੰਨਾ ਹੋ ਗਿਆ? 2x, ਉਹ ਤੋਂ 3 ਵੱਧ ਹੋ ਗਈ। ਤੇ ਕੁੱਲ ਨਿਰਮਾਣ ਲਾਗਤ ਹੋ ਗਈ, ਕੁੱਲ ਨਿਰਮਾਣ ਲਾਗਤ ਹੈਗੀ 90 ਰੁਪਏ। ਤਾਂ x, 2x ਜੋੜ 3 ਬਰਾਬਰ 90, ਗੁਣਾ ਕਰਾਂਗੇ 2x ਦੀ 2 ਜੋੜ ਦੇ 3x ਘਟਾਓ 90 ਬਰਾਬਰ 0। ਹੁਣ a ਆਪਣੇ ਕੋਲੇ 2 ਹੈ, b 3 ਹੈ, c ਆਪਣੇ ਕੋਲੇ ਘਟਾਓ 90। ਤਾਂ AC ਹੋ ਗਿਆ ਜੀ ਆਪਣੇ ਕੋਲੇ 2 ਗੁਣਾ ਘਟਾਓ 90 ਘਟਾਓ 180 ਤੇ b ਹੋ ਗਿਆ ਆਪਣੇ ਕੋਲੇ 3। ਤਾਂ ਹੁਣ ਇਹਨੂੰ ਆਪਾਂ ਗੁਣਾ ਕਰੇ ਤਾਂ ਆਪਣੇ ਕੋਲੇ 180 ਚਾਹੀਦਾ, ਜੋੜ ਕਰੇ ਤਾਂ ਆਪਣੇ ਕੋਲੇ ਚਾਹੀਦਾ ਜੀ b, ਮਤਲਬ ਕਿ 3 ਚਾਹੀਦਾ ਗਾ। ਹੁਣ ਉਹ ਬਣਾਓ ਤੁਸੀਂ ਵੀ ਗੁਣਾ ਕਰੇ ਤਾਂ 180 ਆਵੇ। ਉਹ ਬਣ ਗਏ ਜੀ 15 ਤੇ 12, 15 ਤੇ 12 ਮੀਨਜ਼ 12 ਘਟਾਓ ਦੇ ਹੋ ਜਾਣਗੇ। ਤਾਂ ਇਹ ਹੋ ਗਿਆ ਆਪਣੇ ਕੋਲੇ 2x ਦੀ 2 ਜੋੜ ਦੇ 15x ਘਟਾਓ ਦੇ 12x ਘਟਾਓ 90 ਬਰਾਬਰ 0, x ਸਾਂਝਾ 2x ਜੋੜ 15। ਇੱਥੇ ਵੀ ਆਪਣੇ ਕੋਲੇ 2x ਜੋੜ 15 ਹੀ ਆਉਣਾ ਚਾਹੀਦਾ ਗਾ। 2x ਕਦੋਂ ਆਊਗਾ? ਜਦੋਂ ਇੱਥੋਂ ਆਪਣੇ ਕੋਲੇ ਇੱਕ ਤਾਂ 6 ਕਾਮਨ ਲੈ ਲਈਏ ਆਪਾਂ, 6 ਦੂਣੀ 12 ਹੁੰਦੇ ਆ, 6 ਬਾਹਰ ਆ ਗਿਆ। ਇੱਕ ਆਪਣੇ ਕੋਲੇ ਸਾਈਨ ਇੱਥੇ ਜੋੜ ਦਾ, ਇੱਥੇ ਘਟਾਓ ਦਾ ਤੇ ਘਟਾਓ ਦਾ ਬਾਹਰ ਕੱਢ ਲੈਂਦੇ ਆਪਾਂ, ਠੀਕ। ਤਾਂ ਇੱਥੇ ਕੀ ਰਹਿ ਗਿਆ ਆਪਣੇ ਕੋਲੇ? 2x ਜੋੜ 15, 2x ਜੋੜ 15 ਤੇ x ਘਟਾਓ 6 ਬਰਾਬਰ 0, 2x ਜੋੜ 15 ਬਰਾਬਰ 0, 2x ਬਰਾਬਰ ਘਟਾਓ 15, x ਘਟਾਓ 15 ਬਟੇ 2, x ਘਟਾਓ 6 ਬਰਾਬਰ 0, x ਬਰਾਬਰ 6। ਮੀਨਜ਼ ਆਪਣੇ ਕੋਲੇ ਬਰਤਨਾਂ ਦੀ ਗਿਣਤੀ ਕਿੰਨੀ ਹੋਊ ਜੀ? 6 ਤੇ ਨਿਰਮਾਣ ਲਾਗਤ ਹੋ ਗਈ 2 ਪਲੱਸ ਦੇ 3, ਮੀਨਜ਼ 6 ਦੂਣੀ 12 ਦੇ 3, 15 ਰੁਪਏ ਹੋ ਗਈ। ਇਸ ਨਾਲ ਇਹ ਆਪਣੀ ਐਕਸਰਸਾਈਜ਼ ਕੰਪਲੀਟ ਹੋ ਗਈ। ਨੈਕਸਟ ਵੀਡੀਓ ਦੇਖਣ ਲਈ, ਸਮਝਣ ਲਈ ਸਵਾਲਾਂ ਨੂੰ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਦਿਓ ਔਰ ਲਾਈਕ ਕਰਕੇ ਰੱਖੋ। ਧੰਨਵਾਦ।